ये तकरीबन तीन चार दिन पहले की बात है इक्कीस तारीख की बात है ये तो लगभग ग्यारह बारह बजे करीब मैं खेतों में था अपनी गेहूं कटवा रहा था तो बच्चों ने आके बोला कि कोई एक अलग सा जानवर देखा है हमने तो उसी टाइम मैं वापस आया आके देखा तो सच में मैंने भी देखा कि ये जो सामने पेड़ नज़र आ रहा है आपको इस पेड़ पे वो जानवर चढ़ा हुआ था और बाद में उसके बारे में मैंने जानने की कोशिश की तो पता चला वो सीविट कैट था और ये जानवर जो है वैसे ही बहुत कीमती जानवर विलुप्त होता जा जा रहा है ये जानवर तो ये जानवर हमने देखा था और उसके बाद ये तकरीबन अक्सर चार बजे से पाँच बजे तक ये जानवर यहीं पर आया उसके बाद जैसे ही अंधेरा हुआ फिर भी हमने इसे बहुत कोशिश की कि चलो देखा जाए दोबारा तो उसके बाद हमें वो नज़र नहीं आया जानवर उसके बाद वो जानवर यहाँ से चले तो वीडियो वगैरह बनवाई थी हाँ वीडियो हमने बनाई थी एक वीडियो बनाई हुई है जूम करके रखी हुई है और वो वीडियो मैं आपको सेंड कर दूंगा ਥੋੜੀ ਦੇਰ ਮੇਂ ਤਾਂ ਆਪ ਉਸ ਉਸੇ ਵੈਰੀਫਾਈ ਕਰ ਸਕਤੇ ਹੋ ਜਾਨਵਰ ਕੋ ਜਾਨਵਰ ਦੇਖਿਆ ਗਿਆ ਉਹਦੇ ਬਾਰੇ ਤੁਹਾਡੇ ਕੋਲ ਕੀ ਜਾਣਕਾਰੀ ਹੈ ਉਹ ਜਿਹੜਾ ਜਾਨਵਰ ਦੇਖਿਆ ਗਿਆ ਇੱਕ ਬਿੱਲੀ ਦੀ ਕਿਸਮ ਦਾ ਜਾਨਵਰ ਹੈ ਸਿਵਟ ਕੈਟ ਨੂੰ ਕਹਿੰਦੇ ਆ ਉਹ ਇੱਕ ਬਿੱਲੀ ਦੀ ਕਿਸਮ ਉਹ ਤੋਂ ਡਰਨ ਦੀ ਲੋੜ ਨਹੀਂ ਉਹਦਾ ਕੋਈ ਖਤਰਾ ਨਹੀਂ ਆ ਇੱਕ ਆਮ ਜਿਹਾ ਜਾਨਵਰ ਹੈ ਬਿੱਲੀ ਦੀ ਤਰ੍ਹਾਂ ਹੁੰਦਾ ਹੈ ਉਹ ਲੋਕਾਂ ਕੋਲੋਂ ਡਰ ਕੇ ਤੇ ਰੁੱਖਾਂ ਤੇ ਦਰਖਤਾਂ ਤੇ ਬੈਠ ਜਾਂਦਾ ਹੈ ਬਾਕੀ ਕੋਈ ਕਿਸੇ ਤਰ੍ਹਾਂ ਦੀ ਉਤੋਂ ਡਰਨ ਦੀ ਲੋੜ ਨਹੀਂ ਆ ਉਹ ਬਿੱਲੀ ਆ ਇੱਕ ਕਿਸਮ ਦੀ ਇਹ ਕਾਦੀਆਂ ਚ ਪਾਇਆ ਜਾਂਦਾ ਹੈ ਜਾਨਵਰ ਹਾਂ ਤਾਂ ਨਹੀਂ ਕਾਦੀਆਂ ਚ ਇਹ ਜਾਤੀ ਜਿਹੜੀ ਆ ਅਲੋਪ ਹੁੰਦੀ ਜਾਂਦੀ ਆ ਇਹ ਬਹੁਤ ਘੱਟ ਵੇਖਣ ਨੂੰ ਮਿਲਦਾ ਹੈ ਇਹ ਕਿਦੋਂ ਬਾਹਰੋਂ ਭੱਜ ਕੇ ਆ ਜੇ ਤੇ ਵੱਖਰੀ ਗੱਲ ਕਾਦੀਆਂ ਚ ਵੀ ਆਪਾਂ ਇਹਨੂੰ ਵੇਖ ਸਕਦੇ ਆ ਲੋਕਾਂ ਨੂੰ ਪਹਿਲਾਂ ਇਸ ਜਾਨਵਰ ਤੋਂ ਡਰਨ ਦੀ ਲੋੜ ਨਹੀਂ ਇਹ ਇੱਕ ਮਸੂਮ ਜਿਹਾ ਜਾਨਵਰ ਆ ਇਹਨੂੰ ਮਾਰਨ ਦੀ ਵੀ ਲੋੜ ਨਹੀਂ ਇਹ ਪਾਲਤੂਤ ਨਹੀਂ ਆਪਾਂ ਇਹਨੂੰ ਕਹਿ ਸਕਦੇ ਲੇਕਿਨ ਪਾਲਤੂ ਜਾਨਵਰਾਂ ਦੀ ਤਰ੍ਹਾਂ ਹੀ ਹੁੰਦਾ ਹੈ ਮਾਸੂਮ ਜਾਨਵਰ ਹੈ ਐ ਇਨਸਾਨ ਤੇ ਟੈਕ ਕਰਦਾ ਨਹੀਂ ਇਹ ਨਹੀਂ ਅਟੈਕ ਕਰਦਾ ਇਹ ਇੱਕ ਬਿੱਲੀ ਆ ਇਹਨੇ ਕੀ ਟੈਕ ਕਰਦਾ ਵੈਸੇ ਇਹ ਜਾਨਵਰ ਕੀਮਤੀ ਜਾਨਵਰ ਮੰਨਿਆ ਜਾਂਦਾ ਹੈ ਕੀਮਤੀ ਜਾਨਵਰ ਹਾਂ ਇਹਦੀ ਲੋਪ ਹੋ ਰਹੀ ਹੈ ਪ੍ਰਜਾਤੀ ਜਿਹੜੀ ਲੋਪ ਹੋ ਰਹੀ ਹੈ ਕੀਮਤੀ ਜਾਨਵਰ ਹੈ ਕਿਤੇ ਕਿਤੇ ਵੇਖਣ ਨੂੰ ਹੀ ਮਿਲਦਾ